ਸਤਿ ਸ਼੍ਰੀ ਅਕਾਲ ਮਿੱਤਰੋ। ਲਓ ਜੀ, ਨਵਾਂ ਦਿਨ, ਨਵੀਂ ਸਵੇਰ। ਕੱਲ੍ਹ ਆਪਾਂ ਬਲੌਗ ਪਾਇਆ ਨਹੀਂ ਸੀ, ਕੱਲ੍ਹ ਕੁਝ ਹੈ ਉਹ ਨਹੀਂ ਸੀ, ਇੱਕ ਊਂ ਸਰੀਰ ਥੱਕਿਆ ਹੋਇਆ ਸੀ, ਕੱਲ੍ਹ ਰੈਸਟ ਕਰੀ ਪੂਰਾ। ਹੁਣ ਚੱਲਿਆ ਬਾਹਰਲੇ ਵਿਹੜੇ ਨੂੰ। ਯਾਰ ਬਲੂੰਗੜੇ ਆ ਗਏ ਉੱਥੇ, ਬਿੱਲੀ ਤਿੰਨ ਬਲੂੰਗੜੇ ਛੱਡ ਗਈ ਸਾਡੇ। ਤੁਹਾਨੂੰ ਦਿਖਾਉਣਾ, ਉਹ ਬਹੁਤ ਤੰਗ ਕਰਦੇ ਨੇ ਧਾਰਾਂ ਚੋਂਦਿਆਂ ਨੂੰ, ਸੋਹਣੇ ਵੀ ਬਹੁਤ ਲੱਗਦੇ ਨੇ। ਆਹ ਦੇਖੋ, ਪਰਸੋਂ ਬੈੜੀਆਂ ਫਿਰਦੀਆਂ ਸੀ ਭੱਜੀਆਂ, ਰਾਤ ਨੂੰ ਬੰਦੇ ਫੜਦੇ ਫਿਰਦੇ ਸੀ। ਉਰੇ ਆ ਕੇ ਆਹ ਚ ਲੱਗੀਆਂ, ਕੌਲਾ ਸਿੱਟਤਾ ਬੈੜੀਆਂ ਨੇ। ਉਧਰ ਉੱਥੇ ਸਾਡੇ ਉਹ ਪਰੇ ਦੇ ਵੀ ਖਾਸਾ ਗਾਹ ਪਾਤਾ ਗੋਬਰ ਗੈਸ ਵੱਲ। ਤੁਹਾਨੂੰ ਦਿਖਾਉਣਾ ਅੱਜ ਬਲੂੰਗੜੇ। ਦਿਨਾਂ ਦਾ ਬਹੁਤ ਫਰਕ ਪੈ ਗਿਆ, 6 ਵੱਜ ਗਏ, ਹਨੇਰਾ ਪਿਆ।
ਦੇਖੋ ਜੀ ਮਿੱਠੂ ਦੀਆਂ ਐਟਮਾਂ। ਕੀ ਹਾਲ ਚਾਲ ਨੇ? ਕਿੱਥੇ ਗਏ ਸੀ?
ਹਾਂਜੀ।
ਕਿੱਥੇ ਗਿਆ ਸੀ? ਮੈਂ 1 ਮਿੰਟ ਚ ਭੱਜ ਜਾਂਦਾ। ਰਾਤ ਟੈਂਕੀ ਨਹੀਂ ਭਰੀ, ਟੈਂਕੀ ਖਾਲੀ ਹੋ ਗਈ। ਤੈਂ ਚਲਾਈ ਸੀ?
ਕਦ?
ਰਾਤ।
ਨਾ।
ਪੰਪ ਤੇ ਆ ਗਏ। ਹੋਰ ਫਿਰ ਠੀਕ ਆ? ਸਾਡੀ ਭਾਬੀ ਕਿਵੇਂ?
ਚੱਲ ਓਏ। ਲਓ ਵੀ, ਚੱਲੀਏ ਮੋਟਰ ਤੇ ਨੂੰ। ਉਹ ਗੱਡੀ ਵੀ ਕਰਦੇ ਆ ਰੈਡੀ ਹੁਣ ਆਪਣੀ। ਹੁਣ ਮੋਟਰਸਾਈਕਲ ਤੇ ਨਹੀਂ, ਸਾਈਕਲ ਤੇ ਜਾਇਆ ਕਰਾਂਗੇ। ਉਹਦੇ ਅੱਜ ਹਵਾ ਭਰਦੇ ਆ, ਤਪਨ ਨੂੰ ਕਿਹਾ ਸੀ ਕੱਲ੍ਹ, ਉਹਦੀ ਹਵਾ ਕਰਕੇ ਰੈਡੀ, ਹੁਣ ਮੈਂ ਸਾਈਕਲ ਤੇ ਜਾਇਆ ਕਰਾਂਗੇ ਦੋ ਟਾਈਮ, ਸਵੇਰ ਸ਼ਾਮ ਦਾ। ਜਿੱਦਣ ਚਲੋ ਪੱਠੇ ਲੈ ਕੇ ਆਉਣੇ ਨੇ, ਫਿਰ ਤਾਂ ਗੱਡੀ ਜਾਣਾ, ਨਹੀਂ ਮੋਟਰਸਾਈਕਲ ਤੇ ਜਾਇਆ ਕਰਨਾ, ਸਾਈਕਲ ਤੇ ਜਾਇਆ ਕਰਾਂਗੇ ਗੇੜਾ ਮਾਰਨ। ਪਿਛਲੇ ਸਾਲ ਦੀ ਤਰ੍ਹਾਂ ਇਸ ਸਾਲ ਵੀ। ਚੱਲੀਏ ਹੁਣ ਆਪਾਂ। ਲਓ ਜੀ, ਮੋਟਰ ਤੇ ਪਹੁੰਚ ਗਏ। ਕੱਲ੍ਹ ਇਹਨੂੰ ਲਾਤਾ ਸੀ ਪਾਣੀ, ਹੁਣ ਆ ਵੱਢਦੇ ਵੱਢਦੇ ਨਾਲੇ ਇਹ ਵੱਤ ਆਜੂ ਖੇਤ, ਬੀਜ ਦਾਂਗੇ ਫਿਰ ਨਾਲੇ। 10 ਕੁ ਦਿਨਾਂ ਦਾ ਫਰਕ ਪੈ ਜੂ ਦੂਜੀ ਨਾਲ, ਚੱਲ ਕੋਈ ਨਹੀਂ, ਦੇਖਾਂਗੇ ਜੇ 550 ਦਾ ਬੀਜ ਮਿਲ ਗਿਆ ਨਾ, ਉਹ ਬੀਜਾਂਗੇ। ਬਸ 10 ਦਿਨ ਦੇ ਵਿੱਚ ਵਿੱਚ ਵੱਤ ਆ ਜਾਣਾ ਨੇ, 10 ਦਿਨ ਚ ਆਪਾਂ ਮੁਕਾ ਦੇਣਾ ਇਹ। ਤਾਂ ਗੁਆਂਢੀਆਂ ਨੇ ਵੀ ਕੱਲ੍ਹ ਦਿਆਂ ਨੇ ਵਾਹੀ ਕਰਕੇ ਲਾ ਲਿਆ ਕੰਮ ਨੇੜੇ, ਲੱਗੇ ਨੇ ਪੂਰੇ ਜ਼ੋਰ ਨਾਲ ਸੁਹਾਗਾ ਮਾਰਨ ਹੁਣ। ਚਲ ਬਾਬੇ ਦੀਆਂ ਸੁਣ ਕੇ ਆਉਂਦੇ ਆ, ਬਾਬੇ ਕੋਲ ਗੇੜਾ ਮਾਰ ਕੇ ਆਉਂਦੇ ਆ, ਘਰਾੜੇ ਵਾਲੇ ਕੋਲ। ਇਹ ਤਾਂ ਕਣਕ ਜੰਮਿਆ ਹੀ ਬਾਬੇ ਜੀ ਤਾਂ, ਇਹ ਆਪਾਂ ਤੋਂ ਹਫ਼ਤਾ ਕੁ ਪਹਿਲਾਂ ਦੀ ਆ।
ਬਸ ਨਿੱਸਰ ਗਈ ਸਰੋਂ ਇਹ ਵੀ। ਤੱਪੜ ਜੇ ਛਿੱਟਾ ਮਾਰਿਆ ਹੋਇਆ ਦੇਖੋ ਨਾਲੇ। ਵਧੀਆ ਡੰਗ ਟੱਪਾ ਜਾਣਾ ਡੰਗਰਾਂ ਦਾ ਨੇ। ਪਾਣੀ ਲੱਗਿਆ ਅੱਜ ਤਾਂ ਨਹੀਂ ਬੱਤਣਾ, ਕੱਲ੍ਹ ਨੂੰ ਵੱਢ ਹੋ ਜੂ ਸ਼ਾਮ ਤੱਕ। ਕੱਲ੍ਹ ਨੂੰ ਸ਼ਾਮ ਨੂੰ ਤਾਂ ਵੱਢਿਆ ਜਾਊ। ਲਓ ਵੀ ਮਿੱਤਰੋ, ਸ਼ਾਮ ਦਾ ਟਾਈਮ ਹੋ ਗਿਆ, ਮੋਟਰ ਤੇ ਆਏ ਸੀ। ਮੌਸਮ 'ਚ ਵੀ ਕਾਫੀ ਪੈ ਗਿਆ ਵੀ ਫਰਕ, ਠੰਡ ਜਿਹੀ ਹੋ ਗਈ ਕਾਫੀ। ਅੱਜ ਜਾਣਾ ਵਿਆਹ, ਇੱਕ ਰਾਤ ਦਾ ਵਿਆਹ, ਸਾਡਾ ਮਿੱਤਰ ਲਾਡੀ, ਬਹੁਤ ਪੁਰਾਣੀ ਯਾਰੀ ਆ ਸਾਡੀ, ਉਹਦਾ ਵਿਆਹ ਅੱਜ ਰਾਤ ਦੀ ਰਿਸੈਪਸ਼ਨ ਆ। ਜਾਣਾ ਸੀ ਸਾਰੀ ਫੈਮਿਲੀ ਨੇ ਉਹਦੇ ਵੀ ਵਿਆਹ ਤੇ, ਜਾ ਕੇ ਆਉਣਾ, ਸ਼ਗਨ ਦੇ ਕੇ ਆਉਣਾ। ਦਿਖਾਉਂਦੇ ਆ ਤੁਹਾਨੂੰ ਅੱਜ ਖੰਨੇ ਦਾ ਵਿਆਹ ਫਿਰ। 15 ਦਿਨ ਨੂੰ ਸਾਰੇ ਹਰੇਵਾਈ ਓ ਹਰੇਵਾਈ ਹੋ ਜਾਣੀ ਆ। ਬਸ 15 ਕੁ ਦਿਨ ਦੀ ਗੱਲ ਆ, 15 ਕੁ ਦਿਨ ਹਜੇ ਐਂ ਖੇਤ ਵਿਹਲੇ ਜਿਹੇ ਲੱਗਣਗੇ, 15 ਦਿਨ ਤੋਂ ਬਾਅਦ ਐਨ ਸੋਹਣੀ ਹਰੇਵਾਈ ਹੋ ਜਾਣੀ ਆ। ਲਓ ਜੀ, ਹੋ ਗਏ ਰੈਡੀ ਸ਼ੈਡੀ ਵਿਆਹ ਵਾਸਤੇ। ਵਿਆਹ ਚੱਲੇ ਆ, ਸਾਡਾ ਯਾਰ ਲਾਡੀ ਦਾ ਵਿਆਹ। ਆਪਣੇ ਰੋਡ ਤੇ ਹੀ ਪੈਲਸ ਆ, ਡਾਊਨਟਾਊਨ ਉੱਥੇ ਆ। ਚਲੋ ਮੈਂ ਕਿਹਾ ਲਾ ਆਉਂਦੇ ਆ 2 ਘੰਟੇ ਰੌਣਕ ਮੇਲਾ, ਦੇ ਆਉਂਦੇ ਆ ਮੁਬਾਰਕਬਾਦ ਬਾਈ ਲਾਡੀ ਨੂੰ। ਬਸ ਤਿਆਰੀ ਆ, ਗੱਡੀ ਰੈਡੀ ਕਰੀ ਹੋਈ ਆਪਣੀ। 7 ਕੁ ਵੱਜ ਗਏ, ਮੈਂ ਕਿਹਾ ਚੱਲਦੇ ਆ, ਕੋਈ ਨਹੀਂ। ਲਓ ਜੀ, ਚੱਲ ਪਏ ਆਪਾਂ। ਪਹੁੰਚ ਗਏ ਕਲਾਹੇ, ਸਾਡੇ ਤਾਂ ਮਿੰਟ 10 ਦਾ ਹੀ ਰਸਤਾ ਬਸ। ਰਸੂਲੜੇ ਹੀ ਆ ਪੈਲਸ ਡਾਊਨਟਾਊਨ। ਆਪਣੇ ਰੋਡ ਤੇ ਹੀ ਆ। ਲਾਈਟਾਂ ਹੀ ਬਹੁਤ ਪੈਂਦੀਆਂ ਨੇ ਯਾਰ, ਇਸ ਟਾਈਮ ਤਾਂ ਗੱਡੀ ਚਲਾਉਣੀ ਬਹੁਤ ਔਖੀ ਆ ਬਈ। ਮੈਨੂੰ ਬਹੁਤ ਔਖੀ ਲੱਗਦੀ ਆ ਰਾਤ ਨੂੰ ਤਾਂ ਲਾਈਟਾਂ 'ਚ ਤਾਂ। ਇੱਕ ਸਾਈਡ ਹੋਵੇ ਜਿਵੇਂ ਹਾਈਵੇ ਤੇ, ਉੱਥੇ ਨਜ਼ਾਰਾ। ਲਓ ਵੀ, ਪਹੁੰਚ ਗਏ ਲਾਡੀ ਦੇ ਵਿਆਹ ਤੇ।
ਚਲੋ ਜੀ, ਠੀਕ ਆ, ਹੁਣ ਚੱਲੇ ਆ। ਓਕੇ ਬਾਏ। ਮੇਰੀ ਲਾਡੋ ਦੇ ਵਿਆਹ ਦੇ ਵਿੱਚੋਂ ਓਕੇ ਬਾਏ।